ਆਹੀ ਤੇ ਦੁਖਾਂਤ ਹੈ ਜ਼ਿੰਦਗੀ ਦਾ। ਆਪਾਂ ਦੁਖੀ ਕਿਉਂ ਆ ਭਲਾ? ਵੇਖੋ, ਇੱਕ ਚੀਜ਼ ਕਦੇ ਇਸ ਗੱਲ ਦਾ ਗੌਰ ਮੁਤਾਲਾ ਕਰੀਏ, ਸਾਡੇ ਬਜ਼ੁਰਗਾਂ ਦਾ ਜਿਹੜਾ ਸਮਾਂ ਸੀ, ਉਹਨਾਂ ਕੋਲ ਅੱਜ ਦੇ ਸਮੇਂ ਦੇ ਹਿਸਾਬ ਨਾਲ ਸਹੂਲਤਾਂ ਬਹੁਤ ਘੱਟ ਸਨ। ਵੱਡੀਆਂ ਵੱਡੀਆਂ ਮਹਿੰਗੀਆਂ ਗੱਡੀਆਂ ਦੀ ਥਾਂ ਤੇ ਉਹਨਾਂ ਕੋਲ ਸਿਰਫ ਗੱਡੇ ਹੁੰਦੇ ਸੀ, ਬੈਲ ਗੱਡੀ ਜਿਹਨੂੰ ਕਹਿੰਦੇ ਆ। ਉਹ ਛੱਤ ਤੱਕ ਪੀਓਪੀ ਤੇ ਫਾਲ ਸੀਲਿੰਗ ਤੇ ਫਲਾਣਾ ਢਮਕਾਣਾ ਕੁਝ ਨਹੀਂ ਸੀ। ਮਿੱਟੀ ਦੀਆਂ ਕੰਧਾਂ ਤੇ ਲੱਕੜ ਦੇ ਬਾਲੇ ਹੁੰਦੇ ਸਨ। ਰੋਜ਼ ਡਿਨਰ ਸੈੱਟ ਚੇਂਜ ਕਰ ਕਰਕੇ ਖਾਣ ਵਾਲਿਆਂ ਬਜ਼ੁਰਗਾਂ ਦੀ ਜ਼ਿੰਦਗੀ ਵੇਖੀ, ਉਹ ਸਟੀਲ ਦੀਆਂ ਦੋ ਕੌਲੀਆਂ ਸਨ ਬਸ, ਕੁਝ ਨਹੀਂ ਸੀ। ਆ ਲੱਖ ਲੱਖ ਦੇ ਫੋਨ ਨਹੀਂ ਸਨ ਹੈਗੇ, ਚਿੱਠੀਆਂ ਦੇ ਦੋ ਟੁਕੜੇ ਹੁੰਦੇ ਸੀ ਬਸ। ਪਰ ਇਹ ਗੱਲ ਆਪਾਂ ਸਾਰੇ ਮਹਿਸੂਸ ਕਰਨੇ ਆ, ਸਾਡੇ ਦਾਦੇ ਸਾਡੇ ਨਾਲੋਂ ਸੁਖੀ ਸਨ। ਕਹਿੰਦੇ ਆ ਨਾ, ਉਹਨਾਂ ਕੋਲ ਬਹੁਤੀਆਂ ਦਾਤਾਂ ਨਹੀਂ ਸਨ, ਪਰ ਉਹਨਾਂ ਕੋਲ ਦਾਤੇ ਦੀ ਯਾਦ ਸੀ। ਉੱਠਦਿਆਂ ਬਹਿੰਦਿਆਂ ਕਹਿੰਦੇ ਸੀ, ਸੱਚੇ ਪਾਤਸ਼ਾਹ ਸ਼ੁਕਰ ਹੈ ਦਿਨ ਚੜ੍ਹਿਆ, ਕਿਤੇ ਰੱਖ ਲਿਆ ਤੂੰ ਰਾਤੀ। ਸੁੱਤਾ ਬੰਦਾ ਤੇ ਅੱਧਾ ਮਰਿਆਂ ਵਰਗਾ ਹੁੰਦਾ। ਕਿੰਨੀ ਦੁਨੀਆ ਜਿਹੜੀ ਸੁੱਤੀ ਸੌਂ ਜਾਂਦੀ ਹੈ, ਕਿੰਨੀਆਂ ਗੱਲਾਂ ਸੁਣਦੇ ਆ, ਰਾਤੀ ਸੁੱਤੇ ਨੇ ਜੀ, ਸਵੇਰੇ ਉੱਠੇ ਹੀ ਨਹੀਂ। ਉੱਠੇ ਆ ਨਾ, ਕਹਿੰਦੇ ਸ਼ੁਕਰ ਹੈ ਮਾਲਕਾ ਸਵੇਰੇ ਦਿਨ ਚੜ੍ਹਿਆ ਠਾ ਲਿਆ, ਅੱਜ ਦਾ ਵੀ ਸੂਰਜ ਵਿਖਾਤਾ ਤੂੰ, ਵਿਖਾਇਆ ਤੇ ਵੇਖਿਆ ਨਾ, ਸ਼ੁਕਰਾਨਾ ਸੀ ਉਹਨਾਂ ਕੋਲ। ਮੈਂ ਤੇ ਬੇਨਤੀ ਕਰਦਾ ਹੁੰਨਾ, ਜਦੋਂ ਸਵੇਰੇ ਉੱਠਣੇ ਆ ਨਾ, ਹੱਥ ਪੈਰ ਇਦਾਂ ਹਿਲਾ ਕੇ, ਲੱਤਾਂ ਹਿਲਾ ਕੇ ਵੇਖ ਲਿਆ ਕਰੋ, ਠੀਕ ਠਾਕ ਚੱਲ ਰਹੀਆਂ, ਬੜਾ ਸ਼ੁਕਰ ਏ। ਨਹੀਂ ਤੇ ਜਿਹੋ ਜਿਹੇ ਸਾਡੇ ਖਾਣ ਪਾਨ ਨੇ, ਰਾਤੋਂ ਰਾਤ ਬੰਦੇ ਦੇ ਕਈ ਐਕਸਰੇ ਚੇਂਜ ਹੋ ਜਾਂਦੇ ਨੇ ਸੁੱਤੇ ਸੁੱਤੇ ਦੇ। ਕੋਈ ਕਹਿੰਦਾ ਸੱਜਾ ਪਾਸਾ ਖਲੋ ਗਿਆ, ਕੋਈ ਕਹਿੰਦਾ ਖੱਬਾ ਖਲੋ ਗਿਆ, ਕੋਈ ਕਹਿੰਦਾ ਕੁਛ ਹੋ ਗਿਆ, ਕੋਈ ਕਹਿੰਦਾ ਕੁਛ ਹੋ ਗਿਆ। ਬੜੀ ਵੱਡੀ ਅਮੀਰੀ ਆ ਸਾਡੇ ਕੋਲ ਜਿਹਦੇ ਕੋਲ ਤੰਦਰੁਸਤੀ ਹੈ, ਜਿਹਦੇ ਕੋਲ ਕਾਇਆ ਪੂਰੀ ਹੈ, ਸਰੀਰ ਠੀਕ ਹੈ, ਬੜਾ ਅਮੀਰ ਹੈ ਉਹ ਬੰਦਾ। ਨਹੀਂ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਘਰਾਣਿਆਂ ਦੇ ਨਿਆਣੇ ਵੇਖੋ, ਤੁਰਨਾ ਮੁਸ਼ਕਲ ਹੋਇਆ ਪਿਆ ਉਹਨਾਂ ਨੂੰ। ਉਹ ਪਾਣੀ ਤੋਂ ਬਿਨਾਂ ਦੂਜੀ ਸ਼ੈ ਨਹੀਂ ਪਚਾ ਸਕਦੇ। ਵੇਨੇ ਸਾਰਾ ਕੁਝ ਹੀ ਵੇਨੇ ਆ ਨਾ, ਕੋਈ ਓਹਲਾ ਥੋੜੀ ਕਿਸੇ ਤੋਂ। ਉਸ ਅਮੀਰੀ ਨੂੰ ਕੀ ਕਰਨਾ ਹੈ ਜਿਹਦਾ ਤੁਸੀਂ ਸੁੱਖ ਨਹੀਂ ਮਾਣ ਸਕਦੇ, ਜਿਹਦੇ ਜਿਸ ਅਮੀਰੀ ਵਿੱਚ ਪਰਮੇਸ਼ਰ ਦੀ ਯਾਦ ਨਹੀਂ ਮਾਰੇ, ਕਹਿੰਦੇ ਅਮੀਰੀ ਚੰਗੀ ਨਹੀਂ ਹੈ। ਤਾਂ ਮੈਂ ਬੇਨਤੀ ਕਰ ਰਿਹਾ ਸੀ, ਸੱਚੇ ਪਾਤਸ਼ਾਹ ਸਾਨੂੰ ਤਾਕੀਦ ਕਰਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਆਪਣੇ ਆਪ ਨੂੰ ਸਵਾਲ ਕਰ ਭਲਿਆ, ਆਪਣੇ ਆਪ ਨੂੰ ਪੁੱਛ, ਇਹ ਸ਼ਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕੀ ਕੀਤਾ ਤੂੰ? ਪੜ੍ਹਾਈਆਂ ਦੀ ਗੱਲ ਕਰੀਏ ਤੇ ਇਸ ਦੁਨੀਆ ਤੇ ਵਿਦਵਾਨ ਪਰੇ ਤੋਂ ਪਰੇ ਨੇ, ਆਪਾਂ ਕੋਈ ਬਹੁਤਾ ਵੱਡਾ ਤੀਰ ਨਹੀਂ ਮਾਰਿਆ ਚਾਰ ਜਮਾਤਾਂ ਪੜ੍ਹ ਕੇ। ਇਥੋਂ ਉਹ ਵੀ ਵਿਦਵਾਨ ਹੋ ਕੇ ਚਲੇ ਗਏ ਜਿਹੜੇ ਗ੍ਰੰਥਾਂ ਦੇ ਗੱਡੇ ਲੱਦੀ ਫਿਰਦੇ ਸੀ, ਜਿਨ੍ਹਾਂ ਨਾਲ ਕੋਈ ਗੋਸ਼ਟੀ ਨਹੀਂ ਸੀ ਕਰ ਸਕਦਾ ਹੁੰਦਾ। ਇਸ ਧਰਤੀ ਤੋਂ ਚੌਂ ਵੇਦਾਂ ਦਾ ਗਿਆਤਾ ਰਾਵਣ ਵੀ ਚਲਿਆ ਗਿਆ, ਜਿਹੜਾ ਕੰਠੋਂ ਵੇਦ ਪੜ੍ਹ ਲੈਂਦਾ ਹੁੰਦਾ ਸੀ। ਗੁਣ ਮਾੜੇ ਨਹੀਂ, ਗੁਣਾਂ ਦਾ ਹੋਣਾ ਬੜਾ ਜ਼ਰੂਰੀ ਹੈ, ਪਰ ਸੱਚੇ ਪਾਤਸ਼ਾਹ ਕਹਿੰਦੇ ਇੱਕ ਗੱਲ ਚੇਤਾ ਰੱਖੀ, ਭਗਤੀ ਤੋਂ ਬਿਨਾਂ ਤੇਰੀ ਸਾਰ ਕਿਸੇ ਨੇ ਨਹੀਂ ਲੈਣੀ। ਭਗਤੀ ਤੋਂ ਬਿਨਾਂ ਤੇਰੀ ਰੱਬ ਦੇ ਘਰ ਵਿੱਚ ਕਦਰ ਨਹੀਂ ਉਹ ਪੈਣੀ। ਭਗਤੀ ਤੋਂ ਬਿਨਾਂ ਤੈਨੂੰ ਪੁੱਛਣਾ ਨਹੀਂ ਕਿਸੇ ਨੇ। ਫਿਰ ਹੋਏਗਾ ਕੀ? ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਕੀੜਿਆਂ ਤੋਂ ਵੀ ਨਖਿੱਧ ਕੀੜੇ ਦੀਆਂ ਜੂਨਾਂ ਭੋਗਦਾ ਫਿਰੇਗਾ ਤੂੰ, ਜੇ ਭਗਤੀ ਨਹੀਂ ਤੇ। ਕੀ ਕਰਨਾ ਉਸ ਅਮੀਰੀ ਦਾ? ਮੈਂ ਅਕਸਰ ਆਪ ਦੀ ਸੰਗਤ ਨਾਲ ਬੇਨਤੀ ਕਰਦਾ ਹੁੰਦਾ, ਕਦੇ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਵੇਖੀਏ। ਇੱਕ ਜਗ੍ਹਾ ਤੇ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨੌ ਖੰਡ ਪ੍ਰਿਥਵੀ ਦੇ ਰਾਜ ਮੰਨਣ ਵਾਲਿਆ ਸਾਰੇ ਤੇਰੇ ਨਾਲ ਚੱਲਦੇ ਹੋਣ, ਚੰਗਾ ਨਾਉ ਰਖਾਏ ਕਹਿ ਜਸ ਕੀਰਤ ਜਗ ਲੇ। ਪਰ ਚੇਤਾ ਰੱਖੀ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਜੇ ਭਗਤੀ ਨਹੀਂ, ਰੱਬ ਦੀਆਂ ਨਜ਼ਰਾਂ ਵਿੱਚ ਨਹੀਂ ਆਇਆ, ਤੇ ਤੇਰੀ ਕਿਸੇ ਨੇ ਬਾਤ ਵੀ ਨਹੀਂ ਲੈਣੀ। ਤੇ ਇੱਕ ਥਾਂ ਤੇ ਕਹਿੰਦੇ ਨੇ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਭਲਿਆ ਤੂੰ ਮੇਰੀ ਨਜ਼ਰਾਂ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਹੈ, ਕਿਉਂਕਿ ਤੂੰ ਨਾਮ ਜਪ ਲੈਂਦਾ ਹੈ। ਜਿਸਨੂੰ ਬਖਸ਼ੇ, ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਬੋਲੋ ਨਾਨਕ ਪਾਤਸ਼ਾਹੀ ਪਾਤਸ਼ਾਹ। ਕੌਣ ਹੈ ਵੱਡਾ? ਮੈਂ ਅੱਜ ਵੀ ਸਵੇਰੇ ਇੱਕ ਜਗ੍ਹਾ ਬੇਨਤੀ ਕਰ ਰਿਹਾ ਸੀ ਵੀ ਜੇ ਆਪਾਂ ਵੱਡੇ ਹੋਣ ਦੀ ਗੱਲ ਕਰੀਏ, ਆਪਾਂ ਮਿਡਲ ਕਲਾਸ ਬੰਦੇ ਆ ਬਹੁਤੇ, ਤੇ ਕਿੰਨਾ ਕੁ ਧਨ ਜੋੜ ਲਾਂਗੇ ਆਪਾਂ? ਕੋਈ ਦਸ ਵੀਹ ਪੰਜਾਹ ਲੱਖ, ਬੜੀ ਛਾਲ ਮਾਰੋ ਕਰੋੜ ਦੋ ਕਰੋੜ ਜੋੜ ਲਾਂਗੇ। ਇਹ ਚਲੋ ਕਹਿਣ ਦੀਆਂ ਗੱਲਾਂ ਨੇ, ਜੁੜਦੇ ਜੜਦੇ ਕਿੱਥੇ ਨੇ? ਸਰਕਾਰਾਂ ਨੇ ਤਾਂ ਵੈਸੇ ਹਲਕ ਚ ਅੰਗੂਠੇ ਦਿੱਤੇ ਨੇ। ਪਰ ਮੈਂ ਕਹਿੰਦਾ ਕਿੰਨਾ ਕੁ ਜੋੜ ਲਾਂਗੇ ਆਪਾਂ? ਸੱਚੇ ਪਾਤਸ਼ਾਹ ਕਹਿੰਦੇ ਨੇ ਮਾਇਆ ਨਾਲ ਕੋਈ ਵਡਿਆਈ ਨਹੀਂ। ਕੌਣ ਵੱਡਾ? ਮਾਇਆ ਵਡਿਆਈ। ਪਹਿਲਾਂ ਸਵਾਲ ਹੈ ਬਾਣੀ ਵਿੱਚ, ਤੇ ਫਿਰ ਨਾਲ ਦੀ ਨਾਲ ਉਹਦਾ ਇੱਕ ਜਵਾਬ ਹੈ। ਉਹ ਜਵਾਬ ਇਸ ਰੂਪ ਵਿੱਚ ਹੈ ਵੀ ਜਿਹਨੂੰ ਤੂੰ ਵੱਡਾ ਮੰਨਣਾ ਉਹ ਵੱਡਾ ਹੈ ਨਹੀਂ।
ਸਾਡੇ ਅੰਦਰ ਦਾ ਜਿਹੜਾ ਜਵਾਬ ਹੈ ਉਹਦੇ ਤੇ ਕੁਐਸਚਨ ਮਾਰਕ ਕੀਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਆਪਾਂ ਕਿਹਨੂੰ ਵੱਡਾ ਮੰਨਣੇ ਆ? ਜਿਹਦੇ ਕੋਲ ਮਾਇਆ ਬਹੁਤੀ ਏ, ਧਨ ਪਦਾਰਥ ਬਹੁਤੇ ਨੇ, ਰਾਜ ਭਾਗ ਬਹੁਤ ਹੈ, ਕਹਿੰਦੇ ਬਹੁਤ ਵੱਡਾ ਹੈ ਜੀ। ਮਹਾਰਾਜ ਕਹਿੰਦੇ ਤੂੰ ਵੱਡਾ ਮੰਨ ਕੇ ਬੈਠਾ ਤੇ ਤੇਰੇ ਇਸ ਵੱਡਾ ਮੰਨਣ ਤੇ ਮੈਂ ਸਵਾਲੀਆ ਚਿੰਨ੍ਹ ਲਾਉਣਾ। ਕੌਣ ਵੱਡਾ? ਮਾਇਆ ਵਡਿਆਈ? ਮਹਾਰਾਜ ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਮੈਨੂੰ ਪੁੱਛ ਉਹ ਵੱਡਾ ਹੈ ਇਸ ਦੁਨੀਆ ਵਿੱਚ ਜਿਹਨੇ ਰੱਬ ਦੇ ਨਾਮ ਨਾਲ ਲਿਵ ਲਾਈ ਹੈ, ਦੂਜਾ ਨਹੀਂ ਉਹ ਵੱਡਾ। ਉਹਦੀ ਸਿਫਤ ਸਲਾਹ ਮੰਗੀਏ, ਆਪਣੇ ਆਪ ਨੂੰ ਪੁੱਛੀਏ, ਮਨਾ ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਜੂਨੀ ਦਿੱਤੀ ਏ, ਸਰੀਰ ਦਿੱਤਾ, ਤਨ ਦਿੱਤਾ, ਤੇ ਨਾਲ ਇਹ ਵੀ ਦੱਸਿਆ ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨ ਹੈ ਬਸੇਰਾ। ਨਾਲ ਇਹ ਵੀ ਦੱਸਿਆ ਇਹ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਬਾਰ-ਬਾਰ ਸੁਚੇਤ ਕੀਤਾ ਮਹਾਰਾਜ ਨੇ ਇਸ ਪੌੜੀ ਤੇ, ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ। ਜਿਹੜੀ ਨਿਤਨੇਮ ਦੀ ਬਾਣੀ ਪੜ੍ਹਦੇ ਆ, ਰਹਿਰਾਸ ਦਾ ਪਾਠ ਕਰਦੇ ਆ, ਮਹਾਰਾਜ ਰੋਜ਼ ਚੇਤੇ ਕਰਾਉਂਦੇ ਗੁਰੂ ਅਰਜਨ ਦੇਵ ਪਾਤਸ਼ਾਹ ਆਸਾ ਮਹੱਲਾ ਪੰਜਵਾਂ, ਭਈ ਪ੍ਰਾਪਤ, ਬੋਲੋ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਪੁੱਛ ਮਨਾ, ਕਰ ਕੀ ਰਿਹਾ ਤੂੰ? ਏ ਸ਼ਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮਹਿ ਆਇਆ, ਜਿਨ ਹਰ ਤੇਰਾ ਰਚਨ ਰਚਿਆ। ਮਨਾ ਕਿੱਡੀ ਵੱਡੀ ਭੁੱਲ ਕਰ ਗਿਆ ਤੂੰ, ਕਿੱਡੀ ਵੱਡੀ ਗੁਸਤਾਖੀ, ਕਿੱਡੀ ਵੱਡੀ ਗਲਤੀ ਕਰ ਗਿਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਉਹਨੂੰ ਹੀ ਭੁੱਲ ਗਏ। ਵੇਖੋ ਇੱਕ ਚੀਜ਼ ਹੈ ਨਾ, ਤੁਸੀਂ ਤੁਹਾਡੀ ਕਿਤੇ ਅਪਰੋਚ ਚੱਲਦੀ ਹੈ, ਕੋਈ ਬੰਦਾ ਤੁਹਾਨੂੰ ਕਵੇ ਜੀ ਮੈਨੂੰ ਤੁਸੀਂ ਫੋਨ ਕਰ ਦਿਓ, ਮੈਨੂੰ ਸਾਈਨ ਕਰ ਦਿਓ, ਮੈਨੂੰ ਨੌਕਰੀ ਮਿਲ ਜੇਗੀ। ਉਹ ਉਹ ਬੰਦੇ ਤੁਸੀਂ ਨੌਕਰੀ ਦਵਾਤੀ ਕਿਸੇ ਨੂੰ, ਤੁਸੀਂ ਉਸ ਬੰਦੇ ਨੂੰ ਚੇਤੇ ਕਰਾਓ ਵੀ ਤੈਨੂੰ ਯਾਦ ਆ ਮੈਂ ਤੂੰ ਮੇਰੇ ਕੋਲ ਆਇਆ ਸੀ। ਉਹ ਅਗਲਾ ਕਹੇ ਕੌਣ ਹੈ ਤੂੰ? ਦੁੱਖ ਲੱਗੇਗਾ ਨਾ, ਲੱਗੇਗਾ ਨਾ ਦੁੱਖ। ਇਹ ਮੇਰੇ ਕੋਲ ਤੇ ਤੂੰ ਆਇਆ ਸੀ, ਮੇਰੇ ਅੱਖਰ, ਮੇਰੇ ਚਾਰ ਅੱਖਰ ਲਿਖਣ ਤੋਂ ਬਾਅਦ ਤੈਨੂੰ ਨੌਕਰੀ ਮਿਲੀ, ਤੈਨੂੰ ਘਰ ਮਿਲਿਆ, ਤੈਨੂੰ ਸੁੱਖ ਮਿਲੇ, ਮੈਨੂੰ ਹੀ ਕਹਿ ਰਿਹਾ ਕੌਣ ਹੈ ਤੂੰ?
ਸੱਚੇ ਪਾਤਸ਼ਾਹ ਕਹਿੰਦੇ ਰੱਬ ਅੱਗੇ ਬੇਨਤੀਆਂ ਕਰਦਾ ਸੀ, ਰੱਬ ਜੀ ਮਾਂ ਦੇ ਉਦਰ ਵਿੱਚੋਂ ਕੱਢ ਲਓ, ਨਹੀਂ ਭੁੱਲਦਾ, ਕਦੇ ਨਹੀਂ ਭੁੱਲਦਾ ਮੈਂ। ਤੇ ਹੁਣ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਰੱਬ ਦਾ ਚੇਤਾ ਕਰਾਉਂਦੇ ਨੇ। ਆਂਦਾ ਕੌਣ ਰੱਬ? ਇੰਨੇ ਪਦਾਰਥ, ਇੰਨਾ ਸੁੱਖ, ਪਰਿਵਾਰ, ਧਨ, ਗੱਡੀਆਂ, ਰੱਬ ਕਿੱਥੇ? ਉਹਨੂੰ ਚੇਤੇ ਕਰਨ ਦਾ ਟਾਈਮ ਨਹੀਂ ਹੈ ਮੇਰੇ ਕੋਲ। ਹਾਂ, ਪਾਰਕ ਵਿੱਚ ਘੰਟਾ ਡੇਢ ਦੋ ਘੰਟੇ ਬਹਿ ਕੇ ਇਹ ਬੈਠਾ ਬੈਠਾ ਕਿਸੇ ਨਾ ਕਿਸੇ ਨੂੰ ਮੁੱਖ ਮੰਤਰੀ ਬਣਾ ਕੇ ਉੱਠਦਾ ਹੁੰਦਾ, ਉਹ ਟਾਈਮ ਹੈ ਇਹਦੇ ਕੋਲ। ਉੱਪਰ ਨੀਚੇ ਵਾਲਿਆਂ ਦੇ ਘਰਾਂ ਦੇ ਵਿੱਚ ਕੀ ਹੋ ਰਿਹਾ ਫਲੋਰਾਂ 'ਚ ਇਹਨੂੰ ਸਭ ਪਤਾ ਹੈ। ਆਪਣੇ ਘਰ ਦਾ ਭਾਵੇਂ ਨਾ ਪਤਾ ਹੋਵੇ ਬੱਚੇ ਕੀ ਕਰਦੇ ਨੇ, ਉੱਤੇ ਥੱਲੇ ਦੀ ਸਾਰੀ ਖਬਰ ਹੈ ਇਹਨੂੰ। ਉਹਨਾਂ ਬਾਰੇ ਆਂਢੀਆਂ ਗੁਆਂਢੀਆਂ ਨੂੰ ਦੱਸ ਸਕਦਾ, ਫਲਾਣੇ ਦਾ ਬੱਚਾ ਏਦਾਂ, ਉਹਦੀ ਧੀ ਏਦਾਂ, ਉਹਦਾ ਪੁੱਤਰ ਏਦਾਂ, ਉਹ ਦੱਸਣ ਵਾਸਤੇ ਹੈਗਾ ਟਾਈਮ ਇਹਦੇ ਕੋਲ। ਪਰ ਹਾਂ, ਭਗਤੀ ਕਰ ਲੇ, ਬਾਣੀ ਪੜ੍ਹ ਲੇ, ਉਹ ਟਾਈਮ ਨਹੀਂ ਹੈ ਇਹਦੇ ਕੋਲ। ਬੜਾ ਬਿਜ਼ੀ ਹੈ ਵਿਚਾਰਾ। ਮਹਾਰਾਜ ਕਹਿੰਦੇ ਮਨਾ ਆਪਣੇ ਆਪ ਨੂੰ ਸੁਚੇਤ ਕਰ। ਇਹ ਕਾਹਦੇ, ਮੈਂ ਆਰੰਭਤਾ ਵਿੱਚ ਬੇਨਤੀ ਕੀਤੀ, ਐਦਾਂ ਹੀ ਥੋੜ੍ਹੀ ਆਏ ਆ ਆਪਾਂ ਵੀ ਗੱਡੀ ਚੁੱਕੀ ਤੇ ਚਲੋ ਬੰਗਲਾ ਸਾਹਿਬ। ਨਹੀਂ, ਆਪਾਂ ਘਰੋਂ ਮਿੱਥ ਕੇ ਤੁਰੇ, ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ, ਸੱਚੇ ਪਾਤਸ਼ਾਹ ਮਿਹਰ ਕਰੋ। ਜਿੱਥੇ ਧਨ ਪਦਾਰਥ ਮੰਗਣੇ ਨੇ, ਇਹ ਵੀ ਆ ਕੇ ਬੇਨਤੀ ਕਰੀਏ, ਸਤਿਗੁਰੂ ਜੀ ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਮੈਂ ਇੱਥੇ ਸੋਝੀ ਲੈਣ ਆਇਆ, ਮੇਰੇ ਕੋਲ ਜਿੰਨੇ ਵੀ ਪਦਾਰਥ ਹੈਗੇ ਨੇ ਤੇਰੇ ਦਿੱਤੇ, ਮੈਂ ਉਹਨਾਂ ਦੇ ਵਿੱਚ ਸੈਟੀਸਫਾਈ ਰਹਿ ਸਕਾਂ, ਮੈਂ ਖੁਸ਼ੀ-ਖੁਸ਼ੀ ਉਹਨਾਂ ਨੂੰ ਭੋਗ ਸਕਾਂ, ਮੈਂ ਉਹਨਾਂ ਦੇ ਵਿੱਚ ਰਹਿ ਕੇ ਤੇਰੀ ਯਾਦ ਨਾਲ ਜੁੜ ਕੇ ਜ਼ਿੰਦਗੀ ਦਾ ਆਨੰਦ ਮਾਣ ਸਕਾਂ, ਇਹੀ ਬਹੁਤ ਹੈ ਮੇਰੇ ਵਾਸਤੇ। ਇਹ ਸੋਝੀ ਲੈਣ ਆਏ ਆਪਾਂ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਬਾਣੀ ਪੜ੍ਹ, ਤੈਨੂੰ ਜ਼ਿੰਦਗੀ ਜਿਉਣ ਦਾ ਚੱਜ ਆਵੇ, ਤੈਨੂੰ ਜ਼ਿੰਦਗੀ ਜਿਉਣ ਦੀ ਅਕਲ ਆਵੇ। ਫਿਰ ਉਸ ਜ਼ਿੰਦਗੀ ਵਿੱਚ ਦੁੱਖ, ਸੋਗ, ਝੋਰੇ, ਗਮ, ਫਿਕਰ ਕੁਝ ਨਹੀਂ ਹੁੰਦਾ, ਉੱਥੇ ਆਨੰਦ ਹੀ ਆਨੰਦ ਹੈ। ਬੇਗਮਪੁਰਾ ਸ਼ਹਿਰ ਕੋ ਨਾਉ। ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਬਾਣੀ ਦੀ, ਨਾਮ ਦੀ ਤੌਫੀਕ ਬਖਸ਼ਣ, ਹੋਈਆਂ ਭੁੱਲਾਂ ਦੀ ਖਿਮਾ। ਕੋਟਾਨ ਕੋਟ ਸ਼ੁਕਰਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਪ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India is going to be the engine of the growth story of the world.
Keep trying and keep failing.
ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ ਪਹਿਲਾਂ, ਕਿਉਂਕਿ ਹੁਣ ਮੋਬਾਈਲਾਂ ਨੇ ਸਾਡਾ ਸਾਰਾ ਕੁਝ ਖੋਹ ਲਿਆ। ਮੋਬਾਈਲਾਂ ਕਰਕੇ ਟਾਈਮ ਹੀ ਨਹੀਂ ਰਿਹਾ ਕਿਸੇ ਕੋਲ। ਅੱਗੇ ਟਾਈਮ ਸੀ, ਸਮਾਂ ਸੀ, ਪਰਿਵਾਰਾਂ ਵਿੱਚ ਇਕੱਠੇ ਬਹਿੰਦੇ ਸੀ। ਜਦੋਂ ਬਹਿਣਾ, ਮਾਈਆਂ ਨੇ, ਬਜ਼ੁਰਗਾਂ ਨੇ, ਵੱਡਿਆਂ ਨੇ ਬਾਤਾਂ ਪਾਉਣੀਆਂ। ਅੱਜ ਵੀ ਉਹ ਚੀਜ਼ ਚੱਲਦੀ।